ਮੈਮ, ਆਪਣਾ ਨਾਂ ਦੱਸ ਕੇ ਅੱਜ ਜਿਹੜਾ ਭਾਈ ਦੂਜ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਲਕਾ ਹੈ। ਮੈਂ ਅੱਜ ਦੇ ਦਿਨ ਆਪਣੇ ਭਰਾਵਾਂ ਦੇ ਮੱਥੇ ਤੇ ਤਿਲਕ ਲਗਾਉਣ ਲਈ ਆਈ ਹਾਂ, ਕਿਉਂਕਿ ਅੱਜ ਦੇ ਦਿਨ ਭਾਈ ਦੂਜ ਦਾ ਤਿਉਹਾਰ ਬਹੁਤ ਹੀ ਪੁਰਾਤਨ ਰੀਤੀ ਰਿਵਾਜ ਤੋਂ ਚੱਲਦਾ ਆ ਰਿਹਾ ਹੈ। ਅੱਜ ਦੇ ਦਿਨ ਭੈਣਾਂ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਉਂਦੀਆਂ ਨੇ। ਯਮਰਾਜ ਜੀ ਇਸ ਦਿਨ ਆਪਣੀ ਭੈਣ ਯਮੁਨਾ ਜੀ ਦੇ ਘਰ ਗਏ ਸੀ। ਯਮੁਨਾ ਜੀ ਨੇ ਉਹਨਾਂ ਨੂੰ ਤਿਲਕ ਲਗਾਇਆ ਸੀ, ਜਿਸ ਤੋਂ ਯਮਰਾਜ ਜੀ ਬਹੁਤ ਹੀ ਖੁਸ਼ ਹੋਏ। ਯਮਰਾਜ ਜੀ ਨੇ ਆਪਣੀ ਭੈਣ ਨੂੰ ਵਰਦਾਨ ਦਿੱਤਾ ਤੇ ਸਾਰੀਆਂ ਹੀ ਭੈਣਾਂ ਨੂੰ ਵਰਦਾਨ ਦਿੱਤਾ ਕਿ ਅੱਜ ਦੇ ਦਿਨ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਏਗੀ, ਉਸ ਦੀ ਆਯੂ ਲੰਬੀ ਹੋਏਗੀ ਤੇ ਉਹ ਕਦੀ ਵੀ ਅਕਾਲ ਮ੍ਰਿਤੂ ਨੂੰ ਪ੍ਰਾਪਤ ਨਹੀਂ ਹੋਏਗਾ।
ਅੱਜ ਤੁਸੀਂ ਵੀ ਆਪਣੇ ਭਰਾਵਾਂ ਨੂੰ ਟਿੱਕਾ ਲਾਉਣ ਲਈ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੂੰਗੀ, ਅਸੀਂ ਜਦੋਂ ਆਉਂਦੇ ਹਾਂ ਆਪਣੇ ਭਰਾ ਦੇ ਘਰ ਤੇ ਹਮੇਸ਼ਾ ਹੀ ਉਹਨਾਂ ਦੀ ਖੁਸ਼ੀ ਮੰਗਦੇ ਹਾਂ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇ, ਸੁੱਖ ਔਰ ਸ਼ਾਂਤੀ ਦੇ, ਲੰਬੀ ਆਯੂ ਦੇਵੇ।
ਹਾਂਜੀ ਮੈਮ, ਆਪਣਾ ਨਾਮ ਦੱਸ ਦੱਸ ਕੇ ਅੱਜ ਜਿਹੜਾ ਭਾਈ ਦੂਜ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਵੀ ਹੈ ਤੇ ਅੱਜ ਭਾਈ ਦੂਜ ਦਾ ਤਿਉਹਾਰ ਆ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਆਪਣੇ ਭਰਾ ਦੇ ਘਰ ਤਿਲਕ ਲਾਉਣ ਆਈ ਆ, ਟਿੱਕੇ ਦਾ, ਇਹਨੂੰ ਪੰਜਾਬੀ 'ਚ ਟਿੱਕਾ ਵੀ ਕਿਹਾ ਜਾਂਦਾ ਹੈ। ਇਸ ਦਿਨ ਭਗਵਾਨ ਯਮ ਜਿਹੜੇ ਸੀ ਆਪਣੀ ਭੈਣ ਦੇ ਘਰ ਗਏ ਸੀ ਤੇ ਉਹਨਾਂ ਦੀ ਭੈਣ ਨੇ ਉਹਨਾਂ ਦੇ ਮੱਥੇ ਤੇ ਤਿਲਕ ਲਾਇਆ ਸੀ ਤੇ ਜਿਸ ਤੋਂ ਭਗਵਾਨ ਯਮ ਬਹੁਤ ਖੁਸ਼ ਹੋਏ ਤੇ ਭਗਵਾਨ ਯਮ ਨੇ ਉਸ ਦਿਨ ਤੋਂ ਵਰਦਾਨ ਦਿੱਤਾ ਕਿ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਾਵੇਗੀ, ਉਸ ਭਰਾ ਦੀ ਆਯੂ ਬਹੁਤ ਜ਼ਿਆਦਾ ਲੰਬੀ ਹੋਵੇਗੀ, ਉਮਰ ਭਰਾ ਦੀ ਲੰਬੀ ਹੋਵੇਗੀ ਤੇ ਉਹਨੂੰ ਭਗਵਾਨ ਸੁੱਖ ਸਮਰਿੱਧੀਆਂ ਦੇਣਗੇ। ਇਸੇ ਤਰ੍ਹਾਂ ਮੈਂ ਵੀ ਅੱਜ ਆਪਣੇ ਭਰਾ ਦੇ ਘਰ ਇਹ ਤਿਉਹਾਰ ਨੂੰ ਮਨਾਉਣ ਆਈ ਹਾਂ ਤੇ ਆਪਣੇ ਭਰਾ ਨੂੰ ਤਿਲਕ ਲਗਾਉਣ ਆਈ ਹਾਂ। ਭਗਵਾਨ ਮੇਰੇ ਵੀ ਭਰਾ ਦੀ ਆਯੂ ਬਹੁਤ ਜ਼ਿਆਦਾ ਲੰਬੀ ਕਰਨ ਤੇ ਬਾਕੀ ਸਭ ਭਰਾਵਾਂ ਦੀ ਉਮਰ ਬਹੁਤ ਜ਼ਿਆਦਾ ਲੰਬੀ ਕਰਨ ਤੇ ਉਹਨਾਂ ਨੂੰ ਸੁੱਖ ਸਮਰਿੱਧੀ ਦੇਣ।
ਮੈਮ, ਆਪਣਾ ਨਾਂ ਦੱਸ ਕੇ ਅੱਜ ਜਿਹੜਾ ਭਾਈ ਦੂਜ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਲਕਾ ਹੈ। ਮੈਂ ਅੱਜ ਦੇ ਦਿਨ ਆਪਣੇ ਭਰਾਵਾਂ ਦੇ ਮੱਥੇ ਤੇ ਤਿਲਕ ਲਗਾਉਣ ਲਈ ਆਈ ਹਾਂ, ਕਿਉਂਕਿ ਅੱਜ ਦੇ ਦਿਨ ਭਾਈ ਦੂਜ ਦਾ ਤਿਉਹਾਰ ਬਹੁਤ ਹੀ ਪੁਰਾਤਨ ਰੀਤੀ ਰਿਵਾਜ ਤੋਂ ਚੱਲਦਾ ਆ ਰਿਹਾ ਹੈ। ਅੱਜ ਦੇ ਦਿਨ ਭੈਣਾਂ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਉਂਦੀਆਂ ਨੇ। ਯਮਰਾਜ ਜੀ ਇਸ ਦਿਨ ਆਪਣੀ ਭੈਣ ਯਮੁਨਾ ਜੀ ਦੇ ਘਰ ਗਏ ਸੀ। ਯਮੁਨਾ ਜੀ ਨੇ ਉਹਨਾਂ ਨੂੰ ਤਿਲਕ ਲਗਾਇਆ ਸੀ, ਜਿਸ ਤੋਂ ਯਮਰਾਜ ਜੀ ਬਹੁਤ ਹੀ ਖੁਸ਼ ਹੋਏ। ਯਮਰਾਜ ਜੀ ਨੇ ਆਪਣੀ ਭੈਣ ਨੂੰ ਵਰਦਾਨ ਦਿੱਤਾ ਤੇ ਸਾਰੀਆਂ ਹੀ ਭੈਣਾਂ ਨੂੰ ਵਰਦਾਨ ਦਿੱਤਾ ਕਿ ਅੱਜ ਦੇ ਦਿਨ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਏਗੀ, ਉਸ ਦੀ ਆਯੂ ਲੰਬੀ ਹੋਏਗੀ ਤੇ ਉਹ ਕਦੀ ਵੀ ਅਕਾਲ ਮ੍ਰਿਤੂ ਨੂੰ ਪ੍ਰਾਪਤ ਨਹੀਂ ਹੋਏਗਾ।
ਅੱਜ ਤੁਸੀਂ ਵੀ ਆਪਣੇ ਭਰਾਵਾਂ ਨੂੰ ਟਿੱਕਾ ਲਾਉਣ ਲਈ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੂੰਗੀ, ਅਸੀਂ ਜਦੋਂ ਆਉਂਦੇ ਹਾਂ ਆਪਣੇ ਭਰਾ ਦੇ ਘਰ ਤੇ ਹਮੇਸ਼ਾ ਹੀ ਉਹਨਾਂ ਦੀ ਖੁਸ਼ੀ ਮੰਗਦੇ ਹਾਂ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇ, ਸੁੱਖ ਔਰ ਸ਼ਾਂਤੀ ਦੇ, ਲੰਬੀ ਆਯੂ ਦੇਵੇ।
ਹਾਂਜੀ ਮੈਮ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਭਾਈ ਦੂਜ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਵੀ ਹੈ ਤੇ ਅੱਜ ਭਾਈ ਦੂਜ ਦਾ ਤਿਉਹਾਰ ਆ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਂ ਆਪਣੇ ਭਰਾ ਦੇ ਘਰ ਤਿਲਕ ਲਾਉਣ ਆਈ ਆ, ਟਿੱਕੇ ਦਾ। ਇਹਨੂੰ ਪੰਜਾਬੀ 'ਚ ਟਿੱਕਾ ਵੀ ਕਿਹਾ ਜਾਂਦਾ ਹੈ। ਇਸ ਦਿਨ ਭਗਵਾਨ ਯਮ ਜਿਹੜੇ ਸੀ ਆਪਣੀ ਭੈਣ ਦੇ ਘਰ ਗਏ ਸੀ ਤੇ ਉਹਨਾਂ ਦੀ ਭੈਣ ਨੇ ਉਹਨਾਂ ਦੇ ਮੱਥੇ ਤੇ ਤਿਲਕ ਲਾਇਆ ਸੀ ਤੇ ਜਿਸ ਤੋਂ ਭਗਵਾਨ ਯਮ ਬਹੁਤ ਖੁਸ਼ ਹੋਏ ਤੇ ਭਗਵਾਨ ਯਮ ਨੇ ਉਸ ਦਿਨ ਤੋਂ ਵਰਦਾਨ ਦਿੱਤਾ ਕਿ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਾਵੇਗੀ, ਉਸ ਭਰਾ ਦੀ ਆਯੂ ਬਹੁਤ ਜ਼ਿਆਦਾ ਲੰਬੀ ਹੋਵੇਗੀ, ਉਮਰ ਭਰਾ ਦੀ ਲੰਬੀ ਹੋਵੇਗੀ ਤੇ ਉਹਨੂੰ ਭਗਵਾਨ ਸੁੱਖ ਸਮਰਿੱਧੀਆਂ ਦੇਣਗੇ। ਇਸੇ ਤਰ੍ਹਾਂ ਮੈਂ ਵੀ ਅੱਜ ਆਪਣੇ ਭਰਾ ਦੇ ਘਰ ਇਹ ਤਿਉਹਾਰ ਨੂੰ ਮਨਾਉਣ ਆਈ ਹਾਂ ਤੇ ਆਪਣੇ ਭਰਾ ਨੂੰ ਤਿਲਕ ਲਗਾਉਣ ਆਈ ਹਾਂ। ਭਗਵਾਨ ਮੇਰੇ ਵੀ ਭਰਾ ਦੀ ਆਯੂ ਬਹੁਤ ਜ਼ਿਆਦਾ ਲੰਬੀ ਕਰਨ ਤੇ ਬਾਕੀ ਸਭ ਭਰਾਵਾਂ ਦੀ ਉਮਰ ਬਹੁਤ ਜ਼ਿਆਦਾ ਲੰਬੀ ਕਰਨ ਤੇ ਉਹਨਾਂ ਨੂੰ ਸੁੱਖ ਸਮਰਿੱਧੀ ਦੇਣ।